ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। ਇਹ ਆਪਣੇ ਜੀ ਗੰਨਾ ਬੀਜਿਆ ਸੀ, ਇਹਦੇ ਵਿੱਚ ਬਰਸੀਨ ਬੀਜਿਆ ਸੀ। ਦੋ ਚੀਜ਼ਾਂ ਚੈੱਕ ਕੀਤੀਆਂ ਸੀ ਵੀ ਨਾਈਟ੍ਰੋਜਨ ਕਿਹੜੇ ਪੌਦਿਆਂ ਨਾਲ ਵੱਧ ਮਿਲਦਾ ਗੰਨੇ ਨੂੰ। ਸੋ ਇਹ ਸੇਤਾ ਗੰਨਾ ਜੀ ਤੇ ਇੱਧਰ ਮੇਥਾ ਸੀ ਸੀ ਪਰ ਇੱਕ ਤੁਸੀਂ ਖਾਸ ਗੱਲ ਦੇਖੋਗੇ ਵੀ ਇਹ ਮੇਥੇ ਦੀਆਂ ਆਪਾਂ ਕਈ ਵਾਰੀ ਇਹ ਤੋਂ ਫਸਲ ਦੀ ਕਟਾਈ ਕਰ ਸਕਦੇ ਹਾਂ। ਇਹ ਫਲੀਆਂ ਨਜ਼ਰ ਆਉਂਦੀਆਂ ਨੇ, ਜੇਕਰ ਹੁਣ ਆਪਾਂ ਇੱਧਰ ਦਿਖਾਉਂਦੇ ਹਾਂ। ਕਿਸਾਨ ਵੀਰੋ, ਆਹ ਜਿਹੜੇ ਮੇਥੇ ਦੇ ਫੁੱਲ ਨੇ, ਆਹ ਦੇਖੋ ਤੁਸੀਂ, ਸਾਫ ਸੁਥਰੇ ਨੇ। ਆਪਾਂ ਕੀ ਕਰਦੇ ਆ, ਜਿਵੇਂ ਬਰਸੀਨ ਹੁੰਦਾ, ਬਰਸੀਨ ਆਪਣੇ ਧਰਤੀ ਤੋਂ ਆਪਾਂ ਇੱਕ ਦੋ ਇੰਚ ਦੇ ਉਹ ਜਿੰਨਾ ਕੁ ਸਹੀ ਹੁੰਦਾ ਉਸ ਹਿਸਾਬ ਨਾਲ ਵੱਢਦੇ ਰਹਿੰਦੇ ਆ। ਪਰ ਆਪਾਂ ਮੇਥਿਆਂ ਦੀ ਫਸਲ ਤੋਂ ਇੱਕੇ ਲੌ ਲੈਂਦੇ ਆ ਉਹਦਾ। ਜੇ ਆਪਾਂ ਇਸ ਢੰਗ ਨਾਲ ਵੱਢਾਂਗੇ ਤਾਂ ਲੌ ਵੀ ਕਈ ਲੈ ਲਾਂਗੇ ਤੇ ਇਹਨੂੰ ਤੇਲਾ ਵੀ ਘੱਟ ਆਊਗਾ ਤੇ ਕੋਰਾ ਵੀ ਨਹੀਂ ਮਾਰਦਾ। ਇਹ ਆਪਾਂ ਥੋੜੀ ਜਗ੍ਹਾ 'ਚ ਦਿਖਾ ਰਹੇ ਹਾਂ, ਵੈਸੇ ਜੇ ਅੱਗੇ ਪਿਛਲੇ ਸਾਲ ਜਾਂ ਵੱਧ ਬੀਜਿਆ ਤੇ ਮੇਥਾ, ਇਸ ਵਾਰੀ ਘੱਟ ਬੀਜਿਆ, ਪਰ ਉਹ ਮੈਂ ਤਰੀਕੇ ਬਾਰੇ ਆਪ ਜੀ ਨੂੰ ਜਾਣਕਾਰੀ ਸਾਂਝੀ ਕਰਦਾ। ਆਪਾਂ ਨੇ ਮੇਥੇ ਦੀਆਂ ਇਸ ਤਰ੍ਹਾਂ ਉੱਪਰਲੀਆਂ ਟਾਹਣੀਆਂ ਵੱਢੀ ਜਾਣੀਆਂ ਨੇ ਦੋ ਕੁ ਉਂਗਲ ਦੀਆਂ, ਤੇ ਇਸ ਤਰ੍ਹਾਂ ਵੱਢਣਾ ਤੇ ਉੱਚਾ ਉੱਚਾ ਵੱਢ ਲੈਣਾ ਤੇ ਉਹਦੀ ਗੁੱਟੀ ਬਣਾਉਣੀ ਆ। ਕਹਿਣ ਦਾ ਮਤਲਬ ਹੈ ਇਸ ਤਰ੍ਹਾਂ ਬਣ ਜਾਣਾ। ਜਿਹੜਾ ਹੇਠਾਂ ਇਹਦੇ ਪਹਿਲਾਂ ਫਲੀਆਂ ਆਈਆਂ ਹੋਈਆਂ ਨੇ, ਜਿਵੇਂ ਆਹ ਨੇ, ਇਹ ਤੋਂ ਆਪਾਂ ਨੂੰ ਬੀਜ ਵੀ ਪ੍ਰਾਪਤ ਹੋ ਜੂ ਤੇ ਇਸ ਤਰ੍ਹਾਂ ਆਪਾਂ ਉੱਪਰਲੇ ਨੂੰ ਵੇਚਦੇ ਰਹਾਂਗੇ ਤੇ ਟਾਹਣੀਆਂ ਨਿਕਲੀਆਂ। ਦੇਖੋ ਹੇਠਾਂ ਵੱਢਿਆ ਹੋਇਆ ਤੇ ਉਸੇ ਬੂਟੇ ਤੋਂ ਟਾਹਣੀਆਂ ਹੋਰ ਨਿਕਲ ਆਉਂਦੀਆਂ ਨੇ, ਜਿਵੇਂ ਤੁਸੀਂ ਆ ਦੇਖ ਰਹੇ ਹੋ ਨਾ, ਆਹ ਹੇਠੋਂ ਆਈ ਆ, ਕੋਈ ਕਿਤੋਂ ਆਈ ਆ। ਮਤਲਬ ਤੁਸੀਂ ਮੇਥਿਆਂ ਤੋਂ ਉਪਜ ਵੀ ਲੈ ਸਕਦੇ ਹੋ, ਬੀਜ ਵੀ ਲੈ ਸਕਦੇ ਹੋ, ਦੋ ਤਿੰਨ ਵਾਰੀ ਵੱਢ ਵੀ ਸਕਦੇ ਹੋ। ਜਿਹੜਾ ਫੁੱਲਾਂ ਵਾਲਾ ਮੇਥਾ ਹੁੰਦਾ, ਇਹ ਗਾਹਕ ਜ਼ਿਆਦਾ ਪਸੰਦ ਕਰਦਾ, ਕਿਉਂਕਿ ਜੇ ਦੂਜੇ ਥਾਂ ਆਪਾਂ ਨੇ ਦੋ ਗੁੱਟੀਆਂ ਵਰਤਣੀਆਂ ਨੇ ਮੇਥੇ ਦੀਆਂ, ਤਾਂ ਇਹ ਫੁੱਲਾਂ ਵਾਲੇ ਮੇਥੇ ਦੀ ਇੱਕ ਗੁੱਟੀ ਚੱਲ ਜਾਂਦੀ ਹੈ, ਇੱਕ ਸਖਤ ਹੁੰਦਾ। ਜਿਹੜੀ ਚੀਜ਼ ਸਖਤ ਹੁੰਦੀ ਹੈ ਤਾਂ ਉਹਦੇ ਵਿੱਚ ਅਸਰ ਵੱਧ ਹੁੰਦਾ। ਜਦੋਂ ਇਹ ਬਿਲਕੁਲ ਛੋਟਾ ਹੁੰਦਾ ਤਾਂ ਨਰਮ ਹੁੰਦਾ, ਲਹਿਰਾ ਹੁੰਦਾ ਤਾਂ ਪਾਣੀ ਜਿਹਾ ਬਣ ਜਾਂਦਾ, ਅਸਲ ਸਵਾਦ ਨਹੀਂ ਬਣਦਾ। ਇਸ ਤਰ੍ਹਾਂ ਆਪਾਂ ਮੇਥਿਆਂ ਦੀ ਫਸਲ ਤੋਂ ਬੀਜ ਵੀ ਲੈ ਲਿਆ, ਦੋ ਤਿੰਨ ਚਾਰ ਵਾਰੀ ਵੀ ਇਹਨੂੰ ਵੱਢ ਸਕਦੇ ਹਾਂ। ਜੇ ਜ਼ਿਆਦਾ ਮੇਥਾ ਆਪਾਂ ਉੱਪਰਲਾ ਵੱਢੀ ਜਾਣਾ ਤੇ ਜਦੋਂ ਇਹ ਗੁੱਟੀ ਨੂੰ ਆਪਾਂ ਬੰਨਾਂਗੇ, ਆਹ ਦੇਖੋ ਹੇਠਾਂ ਮਾਲ ਘੱਟ ਹੋਣਾ, ਉੱਪਰ ਫੁੱਲ ਜਿਹਾ ਬਣ ਜਾਂਦਾ। ਤੇ ਇਹਨੂੰ ਧੋਸ ਮਾਰ ਕੇ ਜਦੋਂ ਬੰਨ੍ਹ ਦੇਣਾ ਤਾਂ ਗਾਹਕ ਨੂੰ ਲੱਗਦਾ ਵੀ ਮੈਨੂੰ ਅਸਲ ਚੀਜ਼ ਮਿਲ ਰਹੀ ਹੈ, ਟਾਹਣੀਆਂ ਨਹੀਂ ਮਿਲ ਰਹੀਆਂ। ਤੇ ਗਾਹਕ ਨੂੰ ਵੀ ਚੀਜ਼ ਜਿਹੜਾ ਆਹ ਗਾਹਕ ਨੇ ਤਾਂ ਵੱਢ ਕੇ ਇੱਕ ਸ਼ਹਿਰ ਵਾਸੀ ਨੇ ਹੇਠਾਂ ਸਿੱਟ ਦੇਣਾ ਜਿਹੜੇ ਦੇ ਆਪਣੇ ਉਹ ਨੇ ਟਾਹਣੀਆਂ, ਪਰ ਆਪਣੀ ਟਾਹਣੀਆਂ ਆਪਣੇ ਖੇਤ 'ਚ ਰਹਿ ਗਈਆਂ ਤੇ ਆਪਾਂ ਵਾਰ-ਵਾਰ ਹੀ ਵੱਢਾਂਗੇ ਤੇ ਗਾਹਕ ਨੂੰ ਵੀ ਜ਼ਿਆਦਾ ਨੁਕਸਾਨ ਨਹੀਂ ਹੋਊਗਾ ਤੇ ਉਹਨੂੰ ਚੀਜ਼ ਜਿਹੜੀ ਜ਼ਰੂਰੀ ਆ ਉਹ ਮਿਲ ਜੂਗੀ। ਤੇ ਆਪਾਂ ਨੂੰ ਇਸ ਤਰ੍ਹਾਂ ਮੇਥਿਆਂ ਦੀ ਫਸਲ ਤੋਂ ਆਪਾਂ ਵੱਧ ਉਤਪਾਦਨ ਲੈ ਸਕਦੇ ਹਾਂ ਤੇ ਇਹਨੂੰ ਕੋਰਾ ਵੀ ਨਹੀਂ ਮਾਰ ਸਕਦਾ ਕਿਉਂਕਿ ਸਖਤ ਹੁੰਦਾ। ਜੇ ਨਰਮ ਮੇਥੇ ਤੇ ਕੋਰਾ ਪੈਂਦਾ ਤਾਂ ਫੁੱਕ ਕੇ ਕਾਲਾ ਹੋ ਜਾਂਦਾ ਤੇ ਤੇਲੇ ਦਾ ਹਮਲਾ ਵੀ ਘੱਟ ਹੁੰਦਾ ਕਿਉਂਕਿ ਪੱਤੇ ਇਹਦੇ ਸਖਤ ਹੁੰਦੇ ਨੇ, ਕੋਈ ਟਾਹਣੀ 'ਚ ਜਾਨ ਹੁੰਦੀ ਆ। ਸੋ ਇਸ ਤਰ੍ਹਾਂ ਆਪਾਂ ਇਸ ਤਰੀਕੇ ਨਾਲ ਉੱਪਰੋਂ ਉਨਾ ਕੁ ਵੱਢੀ ਜਾਣਾ, ਇੱਕ ਦੋ ਇੰਚ ਚਾਕੂ ਨਾਲ ਵੱਢ ਸਕਦੇ ਹਾਂ, ਦਾਤੀ ਨਾਲ ਵੱਢ ਸਕਦੇ ਹਾਂ।
ਤੇ ਜਾਣੀ ਵਾਢਾ ਜਿਹੜਾ ਲਾਉਣਾ ਮੇਥੇ ਨੂੰ ਆਪਾਂ ਨੇ, ਜਦੋਂ ਇਹ ਇੱਕ ਫੁੱਟ ਦਾ ਉੱਚਾ ਹੋ ਜਾਵੇ ਉਸ ਤੋਂ ਬਾਅਦ ਵੱਢਣ ਲੱਗਣਾ, ਫਿਰ ਆਪਣੇ ਕੋਲ ਬੀਜ ਤੇ ਇਹਦੀ ਫਸਲ ਪ੍ਰਾਪਤ ਹੋ ਜਾਂਦੀ ਆ। ਜੇ ਆਪਾਂ ਘਰ ਖਾਤਰ ਮੇਥੇ ਬੀਜਦੇ ਹਾਂ ਤਾਂ ਆਪਾਂ ਪੱਤੇ ਜਾਂ ਟਾਹਣੀਆਂ ਤੋੜਦੇ ਹਾਂ, ਉਹ ਜਾਣੀ ਬਹੁਤਾ ਥੋੜ੍ਹਾ ਤੋੜਦੇ ਹਾਂ, ਉਹ ਤਾਂ ਆਪਾਂ ਉਰੋਂ ਕਾ ਤੋੜ ਲੈਂਦੇ ਹਾਂ। ਪਰ ਆਪਾਂ ਨੇ ਜੇ ਗੁੱਟੀ ਬਣਾਉਣੀ ਆ ਤਾਂ ਆਪਾਂ ਉਹ ਹਿਸਾਬ ਨਾਲ ਇੰਨਾ ਕੁ ਤੋੜਾਂਗੇ ਇਸ ਤਰ੍ਹਾਂ। ਹੁਣ ਇਹ ਗੁੱਟੀ ਵਿੱਚ ਵੀ ਆ ਜਾਊਗਾ ਤੇ ਇਹਦੀ ਗੁੱਛੀ ਬੰਨੀ ਜਾਊਗੀ ਤੇ ਗਾਹਕ ਨੂੰ ਵੀ ਚੀਜ਼ ਵਧੀਆ ਮਿਲ ਜੂ। ਸੋ ਇਸ ਤਰ੍ਹਾਂ ਆਪਾਂ ਮੇਥਿਆਂ ਦੀ ਫਸਲ ਤੋਂ ਵੱਧ ਉਤਪਾਦਨ ਲੈ ਸਕਦੇ ਹਾਂ। ਤੇ ਖਾਸ ਗੱਲ ਹੈ ਵੀ ਆਪਾਂ ਜਿਹਦੀ ਗੜਾਈ ਨਹੀਂ ਕੀਤੀ, ਦੇਖੋ ਇਹਦੇ ਵਿੱਚ ਕਚਰਾ ਵੀ ਆ। ਤੇ ਗੰਨੇ ਦਾ ਬੂਟਾ ਤਾਂ ਇਹ ਸ਼ਾਇਦ ਮਰ ਚੁੱਕਿਆ ਜਾਂ ਸੁੱਕ ਚੁੱਕਿਆ, ਪਰ ਤੁਸੀਂ ਕਚਰਾ ਦੇਖੋ। ਜਦੋਂ ਆਪਾਂ ਨੇ ਗੁੱਟੀ ਉੱਪਰੋਂ ਬਣਾ ਲਈ ਤਾਂ ਆਪਣੇ ਮੇਥੇ ਦੇ ਵਿੱਚ ਡੱਕੇ ਜਾਂ ਉਹ ਘਾਹ ਵੀ ਨਹੀਂ ਆਉਣਾ। ਸੋ ਮੇਥੇ ਦੀ ਗੁੱਟੀ ਵੀ ਸਾਫ਼ ਸੁਥਰੀ ਬਣਦੀ ਆ ਤੇ ਡਬਲ ਉਪਜ ਹੋ ਜੂਗੀ ਤੇ ਧਰਤੀ ਦੇ ਵਿੱਚ ਲਗਾਤਾਰ ਨਾਈਟ੍ਰੋਜਨ ਫਿਕਸ ਕਰਦਾ ਰਹੂ। ਸੋ ਇਸ ਤਰ੍ਹਾਂ ਆਪਾਂ ਕੁਦਰਤੀ ਖੇਤੀ 'ਚ ਮੇਥੇ ਤੋਂ ਵੱਧ ਉਤਪਾਦਨ ਵੀ ਲੈ ਸਕਦੇ ਹਾਂ, ਖਰਚਾ ਵੀ ਘਟਾ ਸਕਦੇ ਹਾਂ। ਸੋ ਇਸ ਤਰ੍ਹਾਂ ਆਪਾਂ ਜਾਣੀ ਇਹ ਡਬਲ ਉਤਪਾਦਨ ਲੈ ਰਹੇ ਹਾਂ, ਬੀਜ ਵੀ ਪ੍ਰਾਪਤ ਹੋ ਰਿਹਾ। ਜੇ ਆਪਾਂ ਹੇਠਾਂ ਧਰਤੀ ਦੇ ਬਿਲਕੁਲ ਨੀਵਾਂ ਵੱਢਦੇ ਹਾਂ ਤਾਂ ਆਪਣਾ ਮੇਥੇ ਦਾ ਦੁਬਾਰਾ ਬੀਜ ਕੇ।